ਮੈਂ ਪਰਮਿੰਦਰਜੀਤ ਸਿੰਘ ਹਾਜ਼ਰ ਹਾਂ ਨਵੇਂ ਵਿਸ਼ੇ, ਨਵੇਂ ਵੀਡੀਓ ਦੇ ਨਾਲ। ਸੋ ਅੱਜ ਦਾ ਜੋ ਸਾਡਾ ਵਿਸ਼ਾ ਹੈ, ਉਹ ਸਾਡੀ ਸੋਚ ਦੇ ਨਾਲ ਜੁੜਿਆ ਹੋਇਆ ਹੈ, menifestation ਦੇ ਨਾਲ, ਲਾ ਆਫ ਅਟਰੈਕਸ਼ਨ ਦੇ ਨਾਲ ਜੁੜਿਆ ਹੋਇਆ ਹੈ। Law of attraction manifestation ਦਾ ਜੋ ਕਨਸੈਪਟ ਹੈ, ਸਾਡੇ ਪੰਜਾਬੀਆਂ ਦੇ ਵਿੱਚ ਇਸ ਦੇ ਬਾਰੇ ਜਾਣਕਾਰੀ ਬਹੁਤ ਥੋੜ੍ਹੀ ਹੈ। ਜੇਕਰ ਅਸੀਂ ਕਿਸੇ ਨੂੰ menifestation ਦੇ ਨਾਲ ਰਿਲੇਟਡ ਕੁਝ ਦੱਸਣ ਜਾਂਦੇ ਹਾਂ ਤਾਂ ਹਰ ਕੋਈ ਆਪਣੇ ਹੀ ਵਿਚਾਰ ਦਿੰਦਾ, ਪਰ menifestation ਸਾਡੀ ਜੋ ਸੋਚ ਦੇ ਨਾਲ ਜੁੜਿਆ ਹੋਇਆ ਹੈ। ਲਾ ਆਫ ਅਟਰੈਕਸ਼ਨ ਤੋਂ ਭਾਵ ਹੈ ਜੋ ਅਸੀਂ ਸੋਚਦੇ ਹਾਂ, ਜੋ ਅਸੀਂ ਕਰਦੇ ਹਾਂ, ਜੋ ਅਸੀਂ ਬੋਲਦੇ ਹਾਂ, ਜਿਸ ਤਰ੍ਹਾਂ ਦੀ ਸਾਡੀਆਂ ਭਾਵਨਾਵਾਂ ਹੁੰਦੀਆਂ ਹਨ, ਜਿਸ ਤਰ੍ਹਾਂ ਦੀ ਚੀਜ਼ ਦੇ ਪ੍ਰਤੀ ਅਸੀਂ ਜਿਸ ਤਰ੍ਹਾਂ ਦੀ ਭਾਵਨਾ ਰੱਖਦੇ ਹਨ, ਉਸੇ ਤਰ੍ਹਾਂ ਦੀਆਂ ਚੀਜ਼ਾਂ ਸਾਡੀ ਜ਼ਿੰਦਗੀ ਵਿੱਚ ਆਉਣੀਆਂ ਸ਼ੁਰੂ ਹੋ ਜਾਂਦੀਆਂ ਹਨ, ਉਸੇ ਤਰ੍ਹਾਂ ਦੀਆਂ ਘਟਨਾਵਾਂ ਸਾਡੇ ਜੀਵਨ ਦੇ ਵਿੱਚ ਵਾ- ਵਾਪਰਨੀਆਂ ਸ਼ੁਰੂ ਹੋ ਜਾਂਦੀਆਂ ਹਨ। ਸੋ ਇੱਥੇ ਆਪਾਂ ਕਰਮ ਦੀ ਗੱਲ ਕਰਦੇ ਹਾਂ। ਵਿਚਾਰ, ਸੋਚ ਵੀ ਇੱਕ ਕਰਮ ਹੈ। ਜਿਵੇਂ ਹੱਥੀਂ ਕਿਸੇ ਦਾ ਮਾੜਾ ਕਰਨਾ ਜਾਂ ਚੰਗਾ ਕਰਨਾ, ਬੋਲ ਕੇ ਕਿਸੇ ਦਾ ਮਾੜਾ ਕਰਨਾ ਜਾਂ ਚੰਗਾ ਕਰਨਾ, ਵੇਖ ਕੇ ਕਿਸੇ ਦਾ ਮਾੜਾ ਕਰਨਾ ਜਾਂ ਚੰਗਾ ਕਰਨਾ, ਸੁਣ ਕੇ ਕਿਸੇ ਦਾ ਮਾੜਾ ਕਰਨਾ ਜਾਂ ਚੰਗਾ ਕਰਨਾ, ਉਸੇ ਤਰ੍ਹਾਂ ਜੋ ਅਸੀਂ ਸੋਚਦੇ ਹਾਂ, ਜੋ ਅਸੀਂ ਵਿਚਾਰਦੇ ਹਾਂ, ਉਹ ਵੀ ਸਾਡਾ ਕਰਮ ਬਣਦਾ। ਅਸੀਂ ਪੰਜ ਤਰ੍ਹਾਂ ਦੇ ਕਰਮ ਕਰਦੇ ਹਾਂ: ਸੋਚ ਕੇ, ਵੇਖ ਕੇ, ਸੁਣ ਕੇ, ਬੋਲ ਕੇ ਤੇ ਹੱਥੀਂ। ਇਹ ਪੰਜ ਤਰ੍ਹਾਂ ਦੇ ਕਰਮ ਹੁੰਦੇ ਹਨ। ਸਭ ਤੋਂ ਵੱਧ ਕਰਮ ਅਸੀਂ ਆਪਣੀ ਸੋਚ ਦੇ ਰਾਹੀਂ ਕਰਨੇ ਹਾਂ। ਜੇਕਰ ਸਾਡੀ ਸੋਚ ਚੰਗੀ ਆ, ਅਸੀਂ ਪੋਜ਼ੀਟਿਵ ਸੋਚਦੇ ਹਾਂ, ਸਮਾਜ ਸਭ ਦਾ ਭਲਾ ਭਲਾ ਕਰਨ ਬਾਰੇ ਸੋਚਦੇ ਹਾਂ ਤੇ ਆਪਣਾ ਭਲਾ ਕਰਨ ਬਾਰੇ ਸੋਚਦੇ ਹਾਂ, ਤਾਂ ਸਾਡੇ ਜੀਵਨ ਦੇ ਵਿੱਚ ਚੰਗੀਆਂ ਘਟਨਾਵਾਂ ਵਾਪਰਦੀਆਂ ਹਨ। ਜੇਕਰ ਅਸੀਂ ਹਰ ਵਕਤ ਓਵਰ ਥਿੰਕਿੰਗ ਕਰਦੇ ਹਾਂ, ਨੈਗੇਟਿਵ ਸੋਚਦੇ ਹਾਂ ਜਾਂ ਨੈਗੇਟਿਵਿਟੀ ਹੀ ਆਪਣੇ ਮਨ 'ਚ ਰੱਖਦੇ ਹਾਂ, ਤਾਂ ਸਾਡੇ ਜੀਵਨ ਦੇ ਵਿੱਚ ਤੰਗੀਆਂ ਰਹਿੰਦੀਆਂ ਹਨ, ਦੁੱਖ ਰਹਿੰਦੇ ਹਨ, ਤਕਲੀਫਾਂ ਰਹਿੰਦੀਆਂ ਹਨ। ਹੁਣ ਲਾ ਆਫ ਅਟਰੈਕਸ਼ਨ ਦੇ ਨਾਲ ਆਪਾਂ ਸੰਬੰਧਿਤ ਆਪਾਂ ਵਿਚਾਰ ਤੁਹਾਡੇ ਨਾਲ ਸਾਂਝਾ ਕਰਨ ਲੱਗੇ ਹਾਂ। ਹੁਣ ਕਈ ਲੋਕ ਕਹਿੰਦੇ ਵੀ ਸੋਚਣ ਨਾਲ ਕੁਝ ਨਹੀਂ ਹੁੰਦਾ। ਗੁਰਬਾਣੀ ਦੀ ਤੁਕ ਹੈਗੀ ਹੈ, ਸੋਚੇ ਸੋਚ ਨਾ ਹੋਵੀ ਜੇ ਸੋਚੇ ਲੱਖ ਵਾਰ। ਉਸ ਤੁਕ ਦਾ ਜੋ ਸਹੀ ਅਰਥ ਹੈ, ਸੁੱਚਮਤਾ ਦੇ ਨਾਲ ਜੁੜਿਆ ਹੋਇਆ ਅਰਥ ਹੈ। ਕਹਿੰਦੇ ਗੁਰੂ ਸਾਹਿਬ ਕਹਿੰਦੇ ਆ, ਜਿੰਨੀ ਜ਼ਿਆਦਾ ਅਸੀਂ ਸੁੱਚਮਤਾ ਰੱਖਣ ਦੀ ਕੋਸ਼ਿਸ਼ ਕਰਦੇ ਹਾਂ, ਕਦੇ ਵੀ ਅਸੀਂ ਸੁੱਚੇ ਨਹੀਂ ਹੋ ਸਕਦੇ, ਕਿਉਂਕਿ ਨਾ ਅਸੀਂ ਆਪਣੇ ਅੰਦਰ ਦੀ ਗੰਦਗੀ ਨੂੰ ਖਤਮ ਕਰ ਸਕਦੇ, ਨਾ ਅਸੀਂ ਆਪਦੀ ਬਾਹਰ ਦੀ ਗੰਦਗੀ ਨੂੰ ਖਤਮ ਕਰ ਸਕਦੇ ਹਾਂ। ਕਹਿਣ ਤੋਂ ਭਾਵ ਸਾਡੇ ਛੋਟੇ ਛੋਟੇ ਰੋਮਾਂ ਦੇ ਵਿੱਚ ਬਹੁਤ ਸਾਰੇ ਜੀਵ ਹਨ, ਸਾਡੇ ਅੰਦਰ ਬਹੁਤ ਗੰਦਗੀ, ਅਸੀਂ ਕਦੇ ਵੀ ਸੁੱਚੇ ਨਹੀਂ ਹੋ ਸਕਦੇ। ਸੁੱਚੇ ਅੱਖਾਂ ਤੇ ਪਰ ਗੁਰੂ ਸਾਹਿਬ ਉਹ ਸੁੱਚਮਤਾ ਦੀ ਗੱਲ ਕਰ ਰਹੇ ਹਨ, ਉਹ ਸੁੱਚ ਦੀ ਗੱਲ ਕਰ ਰਹੇ ਹਨ। ਹੁਣ ਸੋਚਣ ਦੇ ਨਾਲ ਹੀ ਸਾਡੀ ਸਾਰੀ ਜ਼ਿੰਦਗੀ ਜੁੜੀ ਹੋਈ ਹੈ, ਸਾਡਾ ਜੀਵਨ ਜੁੜਿਆ ਹੋਇਆ ਹੈ। ਸਰ ਆਇਨਸਟਾਈਨ ਕਹਿੰਦੇ ਸਨ, ਬਿਨਾਂ ਸੋਚ ਤੋਂ ਦੁਨੀਆ ਦਾ ਕੋਈ ਵੀ ਕੰਮ ਨਹੀਂ ਹੋ ਸਕਦਾ। ਜੇਕਰ ਤੁਸੀਂ ਖਾਣਾ ਖਾਣਾ ਹੈ, ਰੋਟੀ ਖਾਣੀ ਹੈ, ਪ੍ਰਸ਼ਾਦਾ ਛਕਣਾ ਹੈ, ਸਭ ਤੋਂ ਪਹਿਲਾਂ ਤੁਹਾਡੀ ਸੋਚ ਬਣੇਗੀ ਵੀ ਹਾਂ ਪ੍ਰਸ਼ਾਦਾ ਛਕਿਆ ਜਾਵੇ। ਫਿਰ ਅਸੀਂ ਉਸਦੇ ਉੱਤੇ ਕੋਈ ਅਮਲ ਕਰਦੇ ਹਾਂ, ਕੋਈ ਉਸ ਦੇ ਉੱਤੇ ਕਿਰਿਆ ਕਰਦੇ ਕਿਰਿਆ ਲੈ ਕਰਦੇ ਹਾਂ ਜਾਂ ਕੋਈ ਵੀ ਉਸ 'ਤੇ ਅਸੀਂ ਐਕਸ਼ਨ ਲੈਂਦੇ ਹਾਂ, ਫਿਰ ਅਸੀਂ ਖਾਣਾ ਖਾਣ ਬੈਠਦੇ ਹਾਂ। ਸਭ ਤੋਂ ਪਹਿਲਾਂ ਹਰ ਕੰਮ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਸਾਡੀ ਸੋਚ ਬਣਦੀ ਹੈ। ਸੋਚ ਤੋਂ ਬਗੈਰ ਕੁਝ ਵੀ ਨਹੀਂ ਬਣਦਾ ਗਾ। ਹੁਣ ਲਾ ਆਫ ਅਟਰੈਕਸ਼ਨ ਕਹਿੰਦਾ ਕਿ ਆਪਣੀ ਸੋਚ ਨੂੰ ਪੋਜ਼ਿਟਿਵ ਕਰੋ, ਚੁਗਲੀ ਨਿੰਦਿਆ ਤੋਂ ਪਰਹੇਜ਼ ਕਰੋ। ਜਦੋਂ ਅਸੀਂ ਕਿਸੇ ਦੀ ਚੁਗਲੀ ਨਿੰਦਿਆ ਕਰਦੇ ਹਾਂ ਤਾਂ ਇਹ ਉਹ ਤਦ ਅਸੀਂ ਆਪਣੀ ਪੋਜ਼ਿਟਿਵ ਐਨਰਜੀ ਸਾਹਮਣੇ ਵਾਲੇ ਨੂੰ ਦੇ ਰਹੇ ਹੁੰਦੇ ਤੇ ਉਸ ਦੀ ਨੈਗੇਟਿਵ ਐਨਰਜੀ ਅਸੀਂ ਲੈ ਰਹੇ ਹੁੰਦੇ ਹਾਂ। ਲਾ ਆਫ ਅਟਰੈਕਸ਼ਨ menifestation ਦੇ ਵਿੱਚ ਚੁਗਲੀ ਨਿੰਦਿਆ ਤੋਂ ਪਰਹੇਜ਼ ਕਰਨ ਦੇ ਲਈ ਕਿਹਾ ਗਿਆ ਹੈ। ਸੜਨਾ ਨਹੀਂ, ਕਿਸੇ ਤੋਂ ਜੈਲਸੀ ਨਹੀਂ ਕਰਨੀ। ਜਦੋਂ ਅਸੀਂ ਕਿਸੇ ਤੋਂ ਸਾੜਾ ਕਰਦੇ ਹਾਂ, ਮੰਨ ਕੇ ਚੱਲ ਤੁਹਾਨੂੰ ਗੱਡੀ ਚਾਹੀਦੀ ਹੈ ਪਰ ਤੁਹਾਡੇ ਗੁਆਂਢੀ ਨੇ ਪਹਿਲਾਂ ਗੱਡੀ ਲਿਆਂਦੀ ਆ, ਤਾਂ ਤੁਸੀਂ ਉਸ ਤੋਂ ਅਗਰ ਸਾੜਾ ਕਰਦੇ ਹੋ ਤਾਂ ਜੈਲਸੀ ਕਰਦੇ ਹੋ, ਤਾਂ it's means ਕਿ ਤੁਸੀਂ ਆਪਣੀ ਉਸ ਗੱਡੀ ਨੂੰ ਆਉਣ ਤੋਂ ਰੋਕ ਰਹੇ ਹੋ ਜੋ ਗੱਡੀ ਤੁਸੀਂ ਚਾਹੁੰਦੇ ਹੋ। ਸੋ ਇਸ ਕਰਕੇ ਸਾੜਾ ਨਹੀਂ ਕਰਨਾ, ਜੈਲਸੀ ਨਹੀਂ ਕਰਨੀ, ਆਪਣੀ ਪੋਜ਼ਿਟਿਵ ਐਨਰਜੀ ਨੂੰ ਬਰਕਰਾਰ ਰੱਖੋ। ਤੁਸੀਂ ਦੇਖਿਆ ਹੋਊਗਾ ਕਿ ਬਹੁਤ ਸਾਰੇ ਐਸੇ ਲੋਕ ਹੁੰਦੇ ਨੇ ਜਿਨ੍ਹਾਂ ਨੂੰ ਲੋਕ ਬਹੁਤ ਜ਼ਿਆਦਾ ਭੰਡਦੇ ਹਨ ਤੇ ਉਹ ਲੋਕ ਬਹੁਤ ਤਰੱਕੀ ਕਰਦੇ ਹਨ, ਬਹੁਤ ਸੋਹਣੀ ਜ਼ਿੰਦਗੀ ਜਿਉਂਦੇ ਹਨ। ਜਦੋਂ ਅਸੀਂ ਕਿਸੇ ਨੂੰ ਭੰਡਦੇ ਹਾਂ ਤਾਂ ਸਾਹਮਣੇ ਵਾਲੇ ਪਰਸਨ ਦੀ ਤਰੱਕੀ ਹੁੰਦੀ ਤੇ ਸੋਹਣੀ ਜ਼ਿੰਦਗੀ ਜਿਉਂਦੇ, ਤੇ ਪਰ ਸਾਡੀ ਆਪਣੀ ਜ਼ਿੰਦਗੀ ਨੈਗੇਟਿਵ ਹੁੰਦੀ ਜਾਂਦੀ ਹੈ, ਨਕਾਰਾਤਮਕ ਹੁੰਦੀ ਜਾਂਦੀ, ਦੁੱਖਾਂ ਨਾਲ ਭਰਦੀ ਜਾਂਦੀ। ਕਾਰਨ ਕੀ ਆ? ਅਸੀਂ ਆਪਣੀ ਪੋਜ਼ਿਟਿਵ ਐਨਰਜੀ ਸਾਹਮਣੇ ਵਾਲੇ ਨੂੰ ਦੇ ਰਹੇ ਤੇ ਉਹਦੀ ਨੈਗੇਟਿਵ ਐਨਰਜੀ ਅਸੀਂ ਲੈ ਰਹੇ ਹਾਂ। ਸੋ ਇਸ ਕਰਕੇ ਸਾਡੇ ਜੀਵਨ ਦੇ ਦੁੱਖ ਆਉਂਦੇ ਹਨ। ਸੋ ਆਪਣੀ ਜ਼ਿੰਦਗੀ ਦੇ ਵਿੱਚ ਤੁਸੀਂ ਜੇਕਰ ਕੁਝ ਚੰਗਾ ਚਾਹੁੰਦੇ ਹੋ ਤਾਂ ਆਪਣੀ ਸੋਚ ਨੂੰ ਚੰਗਾ ਕਰੋ। ਹੁਣ ਬਹੁਤ ਸਾਰੇ ਲੋਕ ਇਹ ਵੀ ਕਹਿੰਦੇ ਹਨ ਕਿ ਅਸੀਂ ਜੋ ਵੀ ਸੋਚ, ਜੇ ਚੰਗਾ ਸੋਚਦੇ ਸਾਡੇ ਨਾਲ ਮਾੜਾ ਹੁੰਦਾ, ਜੇਕਰ ਅਸੀਂ ਮਾੜਾ ਸੋਚਦੇ ਸਾਡੇ ਨਾਲ ਚੰਗਾ ਹੁੰਦਾ। ਐਸਾ ਕਿਉਂ ਹੁੰਦਾ? ਸੋ ਇਹ ਵੀ ਇੱਕ ਪ੍ਰਕਿਰਿਆ ਹੈ। ਜਦੋਂ ਤੁਸੀਂ ਚੰਗਾ ਸੋਚ ਰਹੇ ਹੁੰਦੇ ਹੋ ਤਾਂ ਤੁਹਾਡਾ ਮਾੜਾ ਕਿਉਂ ਹੋ ਰਿਹਾ ਹੁੰਦਾ? ਕਿਉਂਕਿ ਤੁਸੀਂ ਪਹਿਲਾਂ ਜੋ ਮਾੜਾ ਸੋਚ ਕੇ ਆਏ ਹੋ, ਉਹ ਚੰਗਾ ਸੋਚਣ ਦੇ ਸਮੇਂ ਉਸ ਮਾੜੇ ਜੋ ਪਿਛਾਂਹ ਸੋਚ ਕੇ ਮਾੜੇ ਦੇ ਰਿਜ਼ਲਟ ਤੁਹਾਡੇ ਸਾਹਮਣੇ ਆਉਂਦੇ ਹਨ। ਜਦੋਂ ਤੁਸੀਂ ਮਾੜਾ ਸੋਚ ਰਹੇ ਹੋ, ਜੋ ਪਿੱਛੇ ਚੰਗਾ ਸੋਚ ਲਿਆ, ਉਹ ਚੰਗੇ ਦੇ ਰਿਜ਼ਲਟ ਤੁਹਾਡੇ ਸਾਹਮਣੇ ਆਉਣੇ ਸ਼ੁਰੂ ਹੋ ਜਾਣਗੇ। ਸੋ ਇਸ ਕਰਕੇ ਆਪਣੇ ਮਨ ਨੂੰ ਸਥਿਰਤਾ ਦੇ ਵਿੱਚ ਲੈ ਕੇ ਆਓ, ਸਟੇਬਿਲਿਟੀ 'ਚ ਲੈ ਕੇ ਆਓ। ਜਦੋਂ ਜਦੋਂ ਤੱਕ ਤੁਹਾਡਾ ਮਨ ਸਥਿਰਤਾ 'ਚ ਨਹੀਂ ਆਉਂਦਾ, ਮਾਈਂਡ ਸਟੇਬਿਲਿਟੀ 'ਚ ਨਹੀਂ ਆਉਂਦਾ ਗਾ, ਤਦ ਤੱਕ ਤੁਸੀਂ ਆਪਣੀ ਜ਼ਿੰਦਗੀ 'ਚ ਕਿਸੇ ਵੀ ਚੀਜ਼ ਦੇ ਪ੍ਰਤੀ ਗਰੋਥ ਨਹੀਂ ਕਰ ਸਕਦੇ। ਸੋ ਆਪਣੇ ਮਨ ਨੂੰ ਸਟੇਬਿਲਿਟੀ 'ਚ ਲੈ ਕੇ ਆਓ, ਚੰਗਾ ਸੋਚੋ, ਚੰਗਾ ਬੋਲੋ, ਚੰਗਾ ਸੁਣੋ, ਚੰਗਾ ਖਾਓ, ਚੰਗਾ ਪੀਓ, ਚੰਗਾ ਪਹਿਨੋ। ਸੋ ਸਭ ਕੁਝ ਚੰਗਾ ਚੰਗਾ ਤੁਸੀਂ ਲੈ ਕੇ ਆਉਂਗੇ ਆਪਣੇ ਜੀਵਨ ਦੇ ਵਿੱਚ ਜੇਕਰ ਤੁਸੀਂ ਚੰਗਾ ਸੋਚਣਾ ਸ਼ੁਰੂ ਕਰ ਦੇਵੋਗੇ। ਚੰਗਾ ਸੋਚਣਾ ਅੱਜ ਤੋਂ ਸ਼ੁਰੂ ਕਰ ਦਿਓ, ਆਉਣ ਵਾਲੇ ਇੱਕੀ ਦਿਨ ਤੋਂ ਲੈ ਕੇ ਤਿੰਨ ਮਹੀਨਿਆਂ ਦੇ ਤੁਹਾਡੀ ਜ਼ਿੰਦਗੀ 'ਚ ਬਦਲਾਅ ਤੁਸੀਂ ਵੇਖਣੇ ਸ਼ੁਰੂ ਕਰ ਦੇਵੋਗੇ। ਸੋ ਜਿਨ੍ਹਾਂ ਦੇ ਇਹ ਸਵਾਲ ਰਹਿੰਦਾ ਕਿ ਅਸੀਂ ਚੰਗਾ ਸੋਚਦੇ ਪਰ ਮਾੜਾ ਹੁੰਦਾ, ਇਹ ਉਹਨਾਂ ਦੇ ਇੱਕ ਨੈਗੇਟਿਵ ਥਾਟ ਆ, ਕਿਉਂਕਿ ਉਹਨਾਂ ਨੇ ਮਨ ਦੇ ਵਿੱਚ ਇੱਕ ਥਾਟ ਬਣਾ ਰੱਖਿਆ, ਜੇਕਰ ਮੈਂ ਚੰਗਾ ਸੋਚੂੰਗਾ ਤੇ ਮੈਂ ਮੇਰੇ ਨਾਲ ਮਾੜਾ ਹੀ ਹੋਊਗਾ। ਇਸ ਵਿੱਚ ਤੁਸੀਂ ਚੰਗਾ ਨਹੀਂ ਸੋਚ ਰਹੇ, ਉਹ ਇੱਕ ਉੱਪਰਲਾ ਵਿਚਾਰ ਆ ਚੰਗਾ ਸੋਚਣਾ, ਪਰ ਇੰਟਰਨਲੀ ਤੁਹਾਡੇ ਥਾਟ ਚੱਲ ਰਿਹਾ ਹੈਗਾ, ਜੋ ਸਬ ਕੌਂਸ਼ੀਅਸ ਮਾਈਂਡ ਦੇ ਵਿੱਚ ਤੁਹਾਡੇ ਥਾਟ ਚੱਲ ਰਿਹਾ ਉਹ ਨੈਗੇਟਿਵ ਹੀ ਚੱਲ ਰਿਹਾ ਵੀ ਮੇਰੇ ਨਾਲ ਮਾੜਾ ਹੋਊਗਾ, ਇਸ ਕਰਕੇ ਤੁਹਾਡੇ ਨਾਲ ਉਹ ਮਾੜਾ ਹੀ ਹੁੰਦਾ। ਸੋ ਆਪਣੇ ਵਿਚਾਰਾਂ ਨੂੰ ਕੌਂਸ਼ੀਅਸ ਐਂਡ ਸਬ ਕੌਂਸ਼ੀਅਸ ਮਾਈਂਡ ਦੇ ਵਿੱਚ ਇਕੁਅਲ ਰੱਖੋ, ਬਰਾਬਰ ਰੱਖੋ, ਸਹੀ ਰੱਖੋ, ਪੋਜ਼ਿਟਿਵ ਰੱਖੋ, ਤੁਹਾਡੇ ਨਾਲ ਕਦੇ ਵੀ ਕੁਝ ਮਾੜਾ ਨਹੀਂ ਹੋਊਗਾ। ਇਹ ਮਨ ਦੀ ਅਵਸਥਾ ਹੈ, ਕਦੇ ਅਸੀਂ ਚੰਗਾ ਸੋਚ ਲਿਆ, ਕਦੇ ਅਸੀਂ ਮਾੜਾ ਸੋਚ ਲਿਆ, ਅਸੀਂ ਇੱਕੋ ਸਾਰ ਨਹੀਂ ਸੋਚ ਸਕਦੇ। ਪਰ ਕੋਸ਼ਿਸ਼ ਕਰੋ ਵੀ ਤੁਸੀਂ ਵੱਧ ਤੋਂ ਵੱਧ ਚੰਗਾ ਸੋਚੋ, ਤੁਹਾਡੀ ਜ਼ਿੰਦਗੀ ਵਿੱਚ ਚੰਗੀਆਂ ਘਟਨਾਵਾਂ ਹੀ ਘਟਣ। ਸੋ ਆਪਣੇ ਜੀਵਨ ਅਗਰ ਤੁਸੀਂ ਸੋਹਣਾ ਬਣਾਉਣਾ ਚਾਹੁੰਦੇ ਹੋ, ਚੰਗਾ ਬਣਾਉਣਾ ਚਾਹੁੰਦੇ ਹੋ, ਤਾਂ ਆਪਣੇ ਮਨ ਦੀ ਅਵਸਥਾ ਨੂੰ ਬਦਲੋ, ਇਹਨੂੰ ਪੋਜ਼ਿਟਿਵ ਕਰੋ, ਧਿਆਨ ਕਰਿਆ ਕਰੋ, ਸਿਮਰਨ ਕਰਿਆ ਕਰੋ, ਮੈਡੀਟੇਸ਼ਨ ਕਰਿਆ ਕਰੋ, ਤੁਹਾਡੇ ਜੀਵਨ ਦੇ ਵਿੱਚ ਆਪਣੇ ਆਪ ਚੰਗੀਆਂ ਘਟਨਾਵਾਂ ਘਟਣੀਆਂ ਸ਼ੁਰੂ ਹੋ ਜਾਣਗੀਆਂ।
ਸੋ ਆਪਣੇ ਜੀਵਨ ਨੂੰ ਜੇਕਰ ਤੁਸੀਂ ਸੋਹਣਾ ਬਣਾ ਲਓਗੇ, ਜੇਕਰ ਤੁਸੀਂ ਆਪਣੇ ਜੀਵਨ ਨੂੰ ਚੰਗੇ ਸੁਚੱਜੇ ਤਰੀਕੇ ਦੇ ਨਾਲ ਜਿਉਣ ਦੀ ਕੋਸ਼ਿਸ਼ ਕਰੋਗੇ, ਤੁਹਾਡਾ ਜੀਵਨ ਤੁਹਾਨੂੰ ਚੰਗੀਆਂ ਚੀਜ਼ਾਂ ਦੇਣਾ ਸ਼ੁਰੂ ਕਰ ਦੇਵੇਗਾ, ਤੁਹਾਡਾ ਮਨ ਤੁਹਾਨੂੰ ਚੰਗੀਆਂ ਚੀਜ਼ਾਂ ਦੇਣਾ ਸ਼ੁਰੂ ਕਰ ਦੇਵੇਗਾ। ਹੁਣ ਸਾਡੇ ਸਾਡੇ ਵਿਚਾਰ ਹਨ, ਜੋ ਅਸੀਂ ਸੋਚਦੇ ਹਨ, ਉਹੀ ਵਿਚਾਰ ਇੱਕ ਫ੍ਰੀਕੁਐਂਸੀ ਹੈ, ਇੱਕ ਊਰਜਾ ਹੈ ਤੇ ਉਹ ਬ੍ਰਹਿਮੰਡ ਚਲੇ ਜਾਂਦੇ ਹਨ। ਜਦੋਂ ਉਹ ਵਿਚਾਰ ਬ੍ਰਹਿਮੰਡ ਚਲੇ ਜਾਂਦੇ ਤੇ ਬ੍ਰਹਿਮੰਡ ਉਹਨਾਂ ਵਿਚਾਰਾਂ ਉੱਤੇ ਕੰਮ ਕਰਦਾ ਹੈ, ਉਸੇ ਤਰ੍ਹਾਂ ਦੀਆਂ ਘਟਨਾਵਾਂ ਸਾਡੇ ਜੀਵਨ ਦੇ ਵਿੱਚ ਵਾਪਰਨੀਆਂ ਸ਼ੁਰੂ ਹੋ ਜਾਂਦੀਆਂ ਹਨ। ਅਗਰ ਤੁਸੀਂ ਵੀ ਚਾਹੁੰਦੇ ਹੋ ਕਿ ਤੁਹਾਡੇ ਜੀਵਨ 'ਚ ਚੰਗੀਆਂ ਘਟਨਾਵਾਂ ਘਟਣ, ਤਾਂ ਚੰਗੇ ਵਿਚਾਰ ਆਪਣੇ ਜੀਵਨ ਦੇ ਵਿੱਚ ਲੈ ਕੇ ਆਓ। ਕਿਸੇ ਦੇ ਨਾਲ ਸਾੜਾ ਨਾ ਕਰੋ, ਚੁਗਲੀ ਨਿੰਦਿਆ ਨਾ ਕਰੋ, ਮਾੜਾ ਨਾ ਬੋਲੋ, ਮਾੜਾ ਨਾ ਸੋਚੋ, ਸਭ ਕੋ ਸਭ ਦੇ ਲਈ ਦੁਆ ਕਰੋ, ਸਭ ਦਾ ਭਲਾ ਮੰਗੋ, ਤੁਹਾਡੇ ਜੀਵਨ ਦੇ ਵਿੱਚ ਵੀ ਭਲਾ ਹੀ ਹੋਵੇਗਾ। ਸਾਡੇ ਵਿਚਾਰਾਂ ਨੇ ਹੀ ਸਾਡੇ ਜੀਵਨ ਨੂੰ ਸਿਰਜਣਾ ਹੈਗਾ। ਸਾਡੇ ਵਿਚਾਰ ਤੋਂ ਸਾਡਾ ਕਰਮ ਬਣਦਾ, ਸਾਡੇ ਕਰਮ ਤੋਂ ਅਸੀਂ ਅਸੀਂ ਐਕਸ਼ਨ ਲੈਂਦੇ ਹਾਂ, ਐਕਸ਼ਨ ਹੀ ਸਾਡੇ ਭਵਿੱਖ ਦੇ ਵਿੱਚ ਸਾਡੇ ਸਾਹਮਣੇ ਆਉਂਦੇ ਹਨ। ਸੋ ਜੇਕਰ ਤੁਸੀਂ ਚਾਹੁੰਦੇ ਹੋ ਕਿ ਤੁਹਾਡਾ ਜੀਵਨ ਸੋਹਣਾ ਬਣਿਆ ਰਹੇ, ਪੋਜ਼ੀਟਿਵਿਟੀ ਬਣੀ ਰਹੇ, ਤਾਂ ਅਸੀਂ ਚੰਗਾ ਹਾਸਲ ਕਰ ਸਕੋ, ਤਾਂ ਚੰਗੇ ਮਨ ਦੀ ਸਿਰਜਣਾ ਕਰੋ, ਚੰਗੇ ਵਿਚਾਰਾਂ ਦੀ ਸਿਰਜਣਾ ਕਰੋ। ਮੈਨੂੰ ਆਸ ਹੈ ਤੁਹਾਨੂੰ ਅੱਜ ਦਾ ਇਹ ਵਿਸ਼ਾ ਬਹੁਤ ਵਧੀਆ ਲੱਗਿਆ ਹੋਵੇਗਾ। ਮਿਲਦੇ ਹਾਂ ਫਿਰ ਕਿਸੇ ਨਵੇਂ ਵਿਸ਼ੇ ਨਾਲ ਵੀਡੀਓ ਦੇ ਨਾਲ, ਸਾਡੇ ਨਾਲ ਬਣੇ ਰਹੋ। ਧੰਨਵਾਦ।